ਨਹੀਂ, ਤੈਨੂੰ ਪਤਾ ਹੈ, ਇਹਦੀ ਲੋਥ ਦੇ ਨਾਲ ਨਾਲ ਨਾ ਤੈਨੂੰ ਮੇਰੀ ਲੋਥ ਵੀ ਚੱਕਣੀ ਪਊਗੀ। ਮੈਂ ਤਾਂ ਤੈਨੂੰ ਇੱਕ ਗੱਲ ਕਹਿਤੀ, ਜੇ ਮੈਨੂੰ ਜਿਉਂਦੀ ਦੇਖਣਾ ਨਾ, ਆਪਦਾ ਕੋਈ ਹੀਲਾ ਕਰ, ਮੈਨੂੰ ਇੱਥੋਂ ਲੈ ਜਾ। ਬਸ ਮੈਂ ਤੇਰੇ ਨਾਲ ਰਹਿਣਾ, ਮੈਂ ਹੋਰ ਕੋਈ ਗੱਲ ਨਹੀਂ ਕਰਨੀ। ਚੱਲ ਚੰਗਾ। ਹਜੇ ਕਹਿੰਦਾ ਮੈਂ ਸੋਚਦਾ ਤੇਰੇ ਬਾਰੇ। ਕੀ ਸੋਚਦਾ? ਇੱਕ ਸਾਲ ਹੋ ਗਿਆ, ਕੁਛ ਨਹੀਂ ਕਰਿਆ ਗਿਆ ਇਹਦੇ ਤੋਂ। ਗੱਲ ਹੈ ਕੋਈ?
ਮੈਂ ਪਤਾ ਨਹੀਂ ਮੇਰੇ ਸਾਲੇ ਦੀ ਕੁੱਡਰ ਜਨਾਨੀ ਤੜਕੇ ਦੀ ਕਿੱਧਰ ਲੰਘੀ ਐ। ਲਓ ਫਿਰਦੀ ਐ ਚਬਾਰੇ ਤੇ ਚੜੀ। ਨਹੀਂ ਤੈਨੂੰ ਸੁਣਦਾ ਨਹੀਂ? ਆ ਛੋਟੇ ਕਮਰੇ ਨੂੰ ਵੀ ਜਿੰਦਾ ਲਾ ਰੱਖਿਆ, ਰਸੋਈ ਨੂੰ ਜਿੰਦਾ ਲਾ ਰੱਖਿਆ। ਮੇਰੀ ਬੋਤਲ ਲਿਆ ਦੇ, ਕਿੱਥੇ ਐ?
ਤੜਕੇ ਤਾਂ ਬੋਤਲ ਫੜਾਈ ਹੈ ਜੀ ਤੁਹਾਨੂੰ, ਕਮਾਲ ਹੋ ਗਈ ਇੱਕ।
ਇਹ ਬੋਤਲ ਤੜਕੇ ਵਾਲੀ ਹੁਣ ਅੜੀ ਰਹਿ ਗਈ? ਉਹ ਤਾਂ ਮੈਂ ਕਦੋਂ ਦੀ ਪੀ ਗਿਆ। ਮੇਰੇ ਨਾਲੇ ਤੈਨੂੰ ਪਤਾ ਹੈ, ਮੇਰਾ ਬੋਤਲ ਬਿਨਾ ਨਹੀਂ ਸਰਦਾ ਹੈਗਾ, ਤੇਰੇ ਬਿਨਾ ਸਰ ਜੂਗਾ।
ਨਾ ਕਮਾਲ ਹੋ ਗਈ, ਅਕੇ ਸਾਰਾ ਕੁਝ ਜਿੰਦਾ ਲਾਤਾ, ਜਿੰਦਾ ਲਾਤਾ, ਜਿੰਦਾ ਲਾਉਣਾ ਨਹੀਂ, ਰਹਿ ਕੀ ਗਿਆ ਪਿੱਛੇ?
ਕਿਉਂ ਮੇਰੇ ਸਾਲੇ ਦੀ, ਮੈਂ ਤੇਰੇ ਬਾਪ ਦੀ ਪੀਨਾ, ਆਪਦੀ ਪੀਨਾ ਮੈਂ?
ਬਾਪ ਦੀ ਨਹੀਂ ਪੀਂਦਾ, ਇਹ ਘਰ ਮੇਰਾ ਵੀ ਹੈ। ਵਿਆਹ ਕਰਾ ਕੇ ਆਈ ਆ ਮੈਂ, ਮੁੱਲ ਦੀ ਨਹੀਂ ਲਿਆਂਦੀ। ਜਿਆਦੇ ਬਣਦਾ ਤੂੰ, 15 ਕਿੱਲਿਆਂ ਚੋਂ ਪੰਜ ਵੇਚ ਤੇ ਹਜੇ ਕਹਿੰਦਾ ਮੈਂ ਉਹ ਕਰੂੰਗਾ, ਪੀਊਂਗਾ। ਸ਼ਰਮ ਨਹੀਂ ਆਉਂਦੀ?
ਪੀਊਂਗਾ ਫਿਰ, ਮੇਰੇ ਬਾਪ ਦੀ ਜ਼ਮੀਨ ਆ, ਮੈਂ ਵੇਚਾਂ ਚਾਹੇ ਰੱਖਾਂ। ਨਾਲੇ ਮੇਰੇ ਸਾਲੇ ਦੀ ਤੂੰ ਫੋਨ ਲੈ ਕੇ ਕੋਠੇ ਤੇ ਕੀ ਕਰਦੀ ਸੀ?
ਉਹ ਤਾਂ ਮਾਸੀ ਦਾ ਫੋਨ ਆਇਆ ਸੀ, ਮਾਸੀ ਨਾਲ ਗੱਲ ਕਰਦੀ ਸੀ ਮੈਂ।
ਆ ਮਾਸੀ ਦਾ, ਮੇਰੇ ਸਾਲੇ ਦੀ ਨੇ ਕੋਈ ਯਾਰ ਛੇੜ ਰੱਖਿਆ ਹੋਣਾ।
ਐਵੇਂ ਯਾਰ ਛੇੜ ਰੱਖਿਆ? ਤੈਨੂੰ ਤਾਂ ਉਹੀ ਯਾਰ ਦਿਸੀ ਜਾਂਦੇ ਆ। ਕਮਾਲ ਹੋ ਗਈ ਤੇਰੀ, ਮੇਰੀ ਮਾਸੀ ਦਾ ਫੋਨ ਸੀ।
ਫਿਰ ਜੇ ਮਾਸੀ ਦਾ ਫੋਨ ਆਇਆ ਤੀ ਅੰਦਰ ਬਹਿ ਕੇ ਗੱਲ ਕਰ ਲੈ, ਕੋਠੇ ਤੇ ਚੜੀ ਫਿਰਦੀ ਐ, ਸ਼ਰਮ ਨਹੀਂ ਆਉਂਦੀ ਤੈਨੂੰ?
ਕੋਠੇ ਤੇ ਮੈਂ ਤਾਂ ਗਈ ਸੀ, ਇੱਥੇ ਥੱਲੇ ਨੈਟਵਰਕ ਨਹੀਂ ਹੈਗਾ ਸੀ।
ਸਾਲੀ ਨੈਟਵਰਕ ਦੀ, ਮੇਰੀ ਬੋਤਲ ਦੇ, ਕਿੱਥੇ ਐ?
ਮੈਂ ਨਹੀਂ ਲਿਆ ਕੇ ਦਿੰਦੀ, ਤੈਨੂੰ ਕਹਿਤਾ ਜਦੋਂ ਮੈਂ।
ਤੂੰ ਬੋਤਲ ਲਿਆ ਦੇ ਮੇਰੀ।
ਮੈਂ ਤੈਨੂੰ ਬੰਦਿਆਂ ਵਾਂਗੂ ਕਹਿਤਾ ਵੀ ਮੈਂ ਨਹੀਂ ਲਿਆ ਕੇ ਦਿੰਦੀ।
ਲਿਆਂਦੀ ਨਹੀਂ?
ਮੈਂ ਨਹੀਂ ਲਿਆਉਂਦੀ।
ਲੈ ਮੇਰੇ ਸਾਲੇ ਦੀ ਕਿਵੇਂ ਬੋਲਦੀ ਐ, ਅੱਗੇ ਤਾਂ ਦੇਖ। ਮੇਰੀ ਬੋਤਲ ਲਿਆ ਦੇ।
ਮੈਂ ਨਹੀਂ ਲਿਆ ਕੇ ਦਿੰਦੀ, ਤੈਨੂੰ ਬੰਦਿਆਂ ਵਾਂਗੂ ਕਹਿਤਾ ਮੈਂ।
ਲਿਆਂਦੀ ਨਹੀਂ, ਲਿਆਂਦੀ ਨਹੀਂ। ਦੇਖ ਕੀ ਟੂਰ ਕਰਦੀ ਐ।
ਆਏ ਓਏ ਰੱਬਾ, ਇਹ ਤਾਂ ਮਰ ਜੇ, ਮੇਰਾ ਖਹਿੜਾ ਛੁੱਟ ਜੇ। ਜਾਗਰ ਨੂੰ ਕਹਿੰਨੀ ਆ, ਜੇ ਲੈ ਕੇ ਜਾਣਾ ਮੈਨੂੰ ਲੈ ਜਾ, ਨਹੀਂ ਫਿਰ ਮੇਰੀ ਮਰੀ ਦਾ ਮੂੰਹ ਵੀ ਨਾ ਦੇਖਣਾ ਈ। ਹੁਣ ਤਾਂ ਬਹਾਨੇ ਨਾਲ ਜਾਇਆ ਜਾਊਗਾ ਬਾਹਰ, ਊਂ ਤਾਂ ਇਹ ਮੈਨੂੰ ਕਿਤੇ ਜਾਣ ਨਹੀਂ ਦਿੰਦਾ। ਬਾੜੇ 'ਚ ਜਾਨੀ ਆ। ਇੱਕ ਤਾਂ ਸਾਰਾ ਥਾਂ ਖਰਾਬ ਹੋਇਆ ਪਿਆ ਨਾ।
ਹਾਏ ਹਾਏ, ਮੈਨੂੰ ਲੱਗਦਾ ਆ ਗਿਆ। ਚੱਲ ਇੱਧਰ ਤੇ ਹੀ ਲੰਘ ਜਾ।
ਓਏ ਆ ਜਾਓ ਮਾਲਕ, ਬੜਾ ਨੱਕ ਤੇ ਗੁੱਸਾ ਚੜਾਇਆ।
ਕਿਵੇਂ ਆ ਜਾਗਰਾ?
ਵਧੀਆ ਵਧੀਆ। ਕੀ ਗੱਲ ਹੋ ਗਈ? ਮੈਨੂੰ ਗੱਲ ਦੱਸ ਪਹਿਲਾਂ, ਗੁੱਸੇ 'ਚ ਇੰਨਾ ਕਾਹਤੋਂ ਐ?
ਗੁੱਸੇ 'ਚ ਹੋਵਾਂ ਨਾ, ਤੈਨੂੰ ਕਿੰਨੇ ਵਾਰ ਬੁਲਾ ਲਿਆ, ਪੰਜ ਵਾਰੀ ਫੋਨ ਕਰੇ ਤੂੰ ਆਇਆ ਤੂੰ।
ਉਹ ਕੀ ਦੱਸਾਂ, ਕੰਮੀ ਬਹੁਤ ਤੈਨੂੰ, ਮੈਂ ਦੱਸ ਕਿੱਧਰ ਜਾਵਾਂ, ਤੈਨੂੰ ਪਤਾ ਤਾਂ ਹੈਗਾ ਮੇਰੇ।
ਨਾ ਤੂੰ ਮੈਨੂੰ ਕੀ ਕਿਹਾ ਸੀ? 2 ਮਹੀਨੇ ਖੜ ਜੀ ਬਸ, ਵਿਆਹ ਤੋਂ ਬਾਅਦ 2 ਮਹੀਨੇ ਦੇ ਵਿੱਚ ਵਿੱਚ ਤੈਨੂੰ ਲੈ ਜਾਊਂਗਾ ਮੈਂ। ਕਿੱਥੇ ਨੇ ਉਹ 2 ਮਹੀਨੇ?
ਓਏ ਮੈਂ ਤੈਨੂੰ ਲੈ ਕੇ ਜਾਊਂਗਾ, ਓਏ ਕੁਛ ਮੈਂ ਤੈਨੂੰ ਰੱਖੂੰਗਾ ਵੀ ਕਿਤੇ ਕੰਜਰਾਂ ਦੀ ਬੌਲੀ ਏ। ਓਏ ਮੈਂ ਉਹੀ ਦੇਖ ਰਿਹਾ, ਮੈਂ ਤੈਨੂੰ ਲੈ ਜਾਊਂਗਾ, ਤੂੰ ਸੋਚ ਨਾ ਕਰ।
ਜਾਗਰਾ, ਉਹ ਸਿਰੇ ਦਾ ਅਮਲੀ ਬੰਦਾ, ਤੈਨੂੰ ਐ ਪਤਾ ਦਾਰੂ ਪਿੱਛੇ ਪੰਜ ਤਾਂ ਕਿੱਲੇ ਵੇਚਤੇ, 10 ਕਿੱਲੇ ਰਹਿ ਗਏ।
ਹਾਂ,
ਆਪਾਂ ਨੂੰ ਐ ਸੀ ਚੱਲ ਚਾਰ ਪੈਸੇ ਵੀ ਇਕੱਠੇ ਹੋ ਜਾਣਗੇ।
ਇਹ ਤਾਂ ਗੱਲ ਠੀਕ ਹੈ ਤੇਰੀ।
ਦੂਜੀ ਗੱਲ, ਆਹ ਵੇਖ ਲੈ ਹਾਲ, ਦੇਖ ਮੈਨੂੰ ਕੁੱਟ-ਕੁੱਟ ਕੇ ਮੇਰਾ ਬੁਰਾ ਹਾਲ ਕਰ ਦਿੰਦਾ ਹੈ। ਮੈਂ ਦੱਸ ਕੀ ਕਰਾਂ?
ਉਹਦੀ ਇੰਨੀ ਹਿੰਮਤ ਭੈਣ ਦੇ ਖਸਮ, ਤੂੰ ਮੈਨੂੰ ਫੋਨ ਕਿਉਂ ਨਹੀਂ ਕਰਿਆ? ਉਹਦਾ ਮੈਂ ਹੱਥ ਨਾ ਵੜ ਦਿੰਦਾ ਹੈ ਬੌਲੀ। ਮੇਰੀ ਸੁਣ ਲੈ ਗੱਲ, ਜੇ ਤੇਰੇ ਉਹਨੇ ਹੁਣ ਮਾਰਿਆ ਨਾ, ਮੈਂ ਕੁਛ ਨਹੀਂ ਦੇਖਦਾ, ਮੈਂ ਮੇਰੇ ਸਾਰੀ ਲੱਤ ਵੱਢੂਆਂ ਨਾਲੇ, ਮੈਂ ਤੈਨੂੰ ਦੱਸਾਂ ਗੱਲ।
ਨਾ ਜੇ ਤੈਨੂੰ ਇੰਨਾ ਹੀ ਮੋਹ ਆਉਂਦਾ, ਤੂੰ ਲੈ ਜਾ ਨਾ ਮੈਨੂੰ।
ਉਹ ਲੈ ਕੇ ਜਾਊਂਗਾ ਕਾਮਲੀ, ਤੂੰ ਤਾਂ ਉਹੀ ਰੋਈ ਜਾਂਦੀ ਐ। ਉਹ ਤੇ ਮੈਂ ਦੱਸਣ ਲੱਗ ਰਿਹਾ, ਓਏ ਕੋਈ ਸਿਸਟਮ ਕਰੂੰਗਾ ਫੇਰ ਤੈਨੂੰ ਕਿਤੇ ਲੈ ਕੇ ਜਾਊਂਗਾ, ਰੋਇਆ ਨਾ ਕਰ ਤੂੰ ਬਸ। ਥੋੜੇ ਦਿਨ ਕਿਤੇ 2 ਮਹੀਨੇ ਕੱਟ ਲੈ, ਥੋੜੇ ਦਿਨ ਹੋਰ ਕੱਟ ਲੈ, ਠੀਕ ਹੈ ਨਾ?
ਜਾਗਰਾ ਦੇਖ, ਰਾਹ ਦਾ ਰੋੜਾ ਤਾਂ ਦੂਰ ਕਰਨਾ ਪਊਗਾ।
ਓਏ ਬੌਲੀਏ, ਮੈਂ ਸਾਰੇ ਪਿੰਡ ਨੂੰ ਮੂਹਰੇ ਲਾ ਲੂੰਗਾ ਤੇਰੇ ਪਿੱਛੇ ਤਾਂ। ਮੈਂ ਤੈਨੂੰ ਪਿਆਰ ਕਰਦਾ, ਪਿਆਰ ਆ ਤੈਨੂੰ ਵੀ ਲੱਗੀ ਨਾ ਕਿ ਮੈਂ ਤੈਨੂੰ ਪਿਆਰ ਨਹੀਂ ਕਰਦਾ।
ਚੱਲ ਮੇਰੀ ਗੱਲ ਸੁਣ, ਮੈਨੂੰ ਲੱਗਦਾ ਉਹ ਪਿੰਡ ਚੋਂ ਕੋਈ ਆਉਂਦਾ ਇੱਧਰ ਨੂੰ, ਤੇ ਮੈਂ ਹੁਣ ਜਾਨੀ ਆ।
ਓਏ ਖਰਜਾ ਦੇ ਥੋੜੇ ਪਲ ਤਾਂ ਖਰਜਾ ਕੰਜਰਾਂ ਦੀ ਦੇਖੀ, ਮਸਾਂ ਤੂੰ ਮੈਨੂੰ ਮਿਲਣਾ ਹੀ ਹੈ।
ਮੈਂ ਨਾ ਨਾ ਤੈਨੂੰ ਇੰਨੀ ਅੱਚ ਵੀ ਹੁੰਦੀ ਆ, ਫਿਰ ਵਿਆਹ ਲਾ। ਮੈਂ ਤਾਂ ਤੈਨੂੰ ਉਦੋਂ ਵੀ ਕਿਹਾ ਸੀ ਵਿਆਹ ਕਰਾ ਲਾ, ਕਹਿੰਦਾ ਨਹੀਂ ਹੈ ਕਿ ਮੇਰੇ ਕੋਲ ਪੈਸੇ ਨਹੀਂ ਹੈਗੇ ਹਜੇ।
ਚੱਲ ਕੋਈ ਨਾ, ਮੇਰੀ ਗੱਲ ਸੁਣ, ਚੱਲ ਕੋਈ ਨਾ, ਫਿਰ ਮਿਲ ਲਾ ਜੀ। ਸੁਣ ਗਈ ਨਾ ਗੱਲ? ਜੇ ਸਮਾਨ ਸਮੂਨ ਦੀ ਲੋੜ ਹੁੰਦੀ ਐ ਉਦੋਂ ਫੜ ਲਿਆ ਕਰ, ਕੋਈ ਚੱਕਰ ਨਹੀਂ।
ਮੈਂ ਤੈਨੂੰ ਐਂ ਕਹਿਣ ਲੱਗੀ ਸੀ, ਮੈਂ ਲਾਲੇ ਦੀ ਦੁਕਾਨ ਤੇ ਜਾਊਂਗੀ, ਉਹਨੂੰ ਕਹਿ ਦੀ ਚੰਗਾ, ਮੈਂ ਥੋੜਾ ਜਿਹਾ ਸਮਾਨ ਲੈ ਕੇ ਆਉਂਗੀ।
ਤੂੰ ਮੇਰਾ ਨਾਂ ਲੈ ਲਈ, ਕੁਛ ਮਰਜ਼ੀ ਲੈ ਲਈ, ਠੀਕ ਹੈ ਨਾ?
ਚੱਲ ਚੰਗਾ, ਮੈਂ ਜਾਨੀ ਆ, ਕੋਈ ਦੇਖ ਵੀ ਨਾ ਲਵੇ, ਉਹਨੂੰ ਦੱਸ ਦੀ।
ਹਾਂ ਚੱਲ ਚੰਗਾ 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 ਚੰਗਾ, Okay okay. ਉਹ ਭੈਣ ਚੋਦ, ਇੰਨੀ ਹਿੰਮਤ ਉਹਦੀ, ਉਹਨੇ ਮੇਰੀ ਜਾਨ ਦੇ ਹੱਥ ਲਾਇਆ। ਜੇ ਹੁਣ ਉਹਨੇ ਹੱਥ ਲਾਤਾ ਨਾ, ਮੇਰੇ ਸਾਹ ਨੂੰ ਵਿਚਾਲੋਂ ਵੱਢੂਗਾ, ਉਹ ਮੈਂ ਕੁਛ ਮਰਜ਼ੀ ਹੋ ਜੇ।
ਘੰਟਾ ਹੋ ਗਿਆ ਡੀਕਦੇ ਨੂੰ, ਹਲੇ ਤੁੱਕ ਨਹੀਂ ਆਈ।
ਜਾਗਰ ਦੇ ਜੂਗਾ ਜੀ ਫਿਰ ਤੁਹਾਨੂੰ ਪੈਸੇ ਸਾਰੇ ਸਮਾਨ ਦੇ।
ਅੱਛਾ ਜੀ, ਠੀਕ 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 ਹੈ ਜੀ, ਠੀਕ ਠੀਕ ਹੈ।
ਆ ਜਾ। ਕਿੱਥੇ ਚੱਲੀ ਭਰਿੰਡ ਬਣ ਕੇ?
ਨਾ ਅੰਨਾ ਹੋਇਆ ਹਾਂ, ਉੱਤੇ ਨੂੰ ਚੜ੍ਹਦਾ ਤੁਰਿਆ ਆਉਣਾ, ਜੇ ਮੈਨੂੰ ਕੁਝ ਹੋ ਜਾਂਦਾ ਫੇਰ?
ਤੈਨੂੰ ਕਾਹਤੋਂ ਹੋਣ ਦਿੰਦੇ ਆ ਕੁਛ? ਅੰਨਾ ਤਾਂ ਮੈਂ ਤੇਰੇ ਪਿਆਰ 'ਚ ਹੋ ਗਿਆ, ਊਂ ਤਾਂ ਮੈਨੂੰ ਬਹੁਤ ਚਮਕਦਾ ਹੈ।
ਬੇ ਸ਼ਰਮ ਮੰਨ, ਸ਼ਰਮ।
ਸ਼ਰਮ ਸਾਡੇ ਖਾਨਦਾਨ ਦੇ ਨਹੀਂ, ਮੈਂ ਕਿਉਂ ਮੰਨਾਂ?
ਜੇ ਨਾ ਤੇਰੇ ਬਾਈ ਨੂੰ ਪਤਾ ਲੱਗ ਗਿਆ, ਤੈਨੂੰ ਪਾੜ ਕੇ ਵਿਚਾਲੋਂ ਦੋ ਕਰ ਦੂੰ।
ਤੂੰ ਮੇਰੀ ਗੱਲ ਸੁਣ, ਬਾਈ ਦੇ ਪੱਲੇ ਕੀ ਹੈ? ਨਸ਼ੇੜੀ ਬੰਦਾ ਹੈ ਉਹ, ਨੰਗ ਬੰਦਾ ਹੈ, ਕਿਸੇ ਦੇ ਉਹ ਪੈਸੇ ਨਹੀਂ ਮੋੜਦਾ ਹੈਗਾ ਪਿੰਡ 'ਚ। ਤੂੰ ਮੇਰੇ ਨਾਲ ਲਾ ਯਾਰੀ, ਤੈਨੂੰ ਐਸ਼ ਕਰਾਊਂਗਾ। ਤੇ ਕਿੰਨਾ ਸੋਨਾ ਪਾਈ ਫਿਰਦਾ, ਚੈਨਾ ਚੂਨਾ, ਤੂੰ ਤਾਂ ਖਾਲੀ ਫਿਰਦੀ ਐ।
ਅੱਛਾ,
ਤੂੰ ਵਿਆਹ ਕਰਾ ਵੀ ਖਾਲੀ, ਮੈਂ ਛੜਾ ਬੰਦਾ ਵੀ ਦੇ ਕਿਵੇਂ ਪਾਈ ਫਿਰਦਾ ਸੋਨਾ।
ਜੇ ਜਾਗਰ ਨੂੰ ਪਤਾ ਲੱਗ ਗਿਆ ਨਾ, ਤੇਰੀ ਨਾ ਤਾਂ ਆਹ ਬੋਲਤੀ ਰਹਿਣੀ ਹੈ, ਨਾ ਤੇਰੀਆਂ ਆਹ ਅੱਖਾਂ।
ਉਹ ਕਿਹੜਾ ਜਾਗਰਾ, ਉਹਨੂੰ ਪਤਾ ਨਹੀਂ ਮੈਂ ਕਿੰਨੀ ਕੁੱਤੀ ਸ਼ੈ ਆ। ਕਿਹੜਾ ਜਾਗਰਾ, ਮੇਰੇ ਨਾਲ ਲਾ ਯਾਰੀ, ਤੈਨੂੰ ਐਸ਼ ਕਰਾ ਦੂੰ।
ਤੂੰ ਮੇਰੀ ਬਾਂਹ ਕਿਵੇਂ ਫੜੀ ਐ?
ਆ ਜਾ, ਤੈਨੂੰ ਥੱਪੜ ਮਾਰਾ ਮਹਿੰਗਾ ਪਊਗਾ ਇਹ, ਕਿਤੇ ਦੇਰ ਹੋ ਜੇ ਤੇਰੀਆਂ ਪਹਿਲਾਂ ਹੀ ਜਾ ਕੇ ਕਰਦਾ ਮੈਂ ਚੂੜੀਆਂ। ਓ ਬਾਈ ਕੈਲੇ ਕਰੀਏ।
ਉਹ ਕਿਹੜਾ ਬਾਈ ਲੰਘਿਆ?
ਓ ਬਾਈ ਮੈਂ ਆ ਡੋਗਰਾ।
ਓਏ ਆ ਬਾਈ ਡੋਗਰਾ, ਕਿਵੇਂ ਗੇੜੇ ਮਾਰੇ, ਬੜੇ ਦਿਨਾਂ ਬਾਅਦ ਆਇਆ।
ਬਸ ਬਈ ਆਏ ਕਿਵੇਂ ਕੈਲਿਆ ਟੁੱਟਿਆ ਪਿਆ।
ਉਹ ਟੁੱਟਾ ਜਿਹਾ ਤਾਂ ਕਾਹਨੂੰ ਬਈ ਯਾਰ, ਉਹ ਤੇਰੀ ਭਰਜਾਈ ਪਤਾ ਨੀ ਕੁੰਡੇ ਲਾ ਕੇ ਕਿੱਧਰ ਲੰਘ ਗਈ। ਮੇਰੇ ਸਾਲੇ ਦੀ ਨੇ ਘਰ ਪੱਟਣ ਵਾਲਾ ਕਰ ਰੱਖਿਆ।
ਘਰ ਪੱਟਣਾ ਕੀ ਕਰਦਾ, ਪੱਟਿਆ ਗਿਆ ਬਾਈ ਤੇਰਾ।
ਉਹ ਕਿਵੇਂ ਸ਼ੁਭ ਸ਼ੁਭ ਬੋਲਾ।
ਸ਼ੁੱਭ ਸ਼ੁੱਭ ਨਹੀਂ ਬਾਈ, ਗੁੱਸਾ ਤਾਂ ਨਹੀਂ ਕਰਦਾ? ਇੱਕ ਗੱਲ ਦੱਸਾਂ ਤੈਨੂੰ ਮੈਂ।
ਉਹ ਤੇਰੀ ਗੱਲ ਦਾ ਕੀ ਗੁੱਸਾ ਕਰੂੰਗਾ ਡੋਗਰਾ ਮੈਂ।
ਮੈਂ ਬਾਈ ਤੈਨੂੰ ਆਪਦੇ ਕਰਕੇ ਹੀ ਦੱਸਦਾ, ਤੇਰੀ ਤੀਵੀਂ ਦੇ ਲੱਛਣ ਠੀਕ ਨਹੀਂ ਹੈਗੇ।
ਹਾਂ, ਉਹ ਕੀ ਬੋਲਦਾ, ਮੂੰਹ ਸੰਭਾਲ ਕੇ ਗੱਲ ਕਰ ਓਏ।
ਮੂੰਹ ਸੰਭਾਲ ਕੇ ਨਹੀਂ ਬਾਈ, ਮੈਂ ਤੂੰ ਆਪਦੇ ਬੰਦੇ ਕਰਕੇ ਕਹਿਣਾ, ਉਹ ਤਾਂ ਜਾਗਰ ਨਾਲ ਫਿਰਦੀ ਐ ਸੈਟਿੰਗ ਕਰੀ।
ਉਹ ਦੇਖੀ ਓਏ ਕੀ ਬੋਲੀ ਜਾਂਦਾ, ਕੱਲ ਨੂੰ ਪੰਚਾਇਤ 'ਚ ਗੱਲ ਦੇਣੀ ਆ ਗਈ ਤੈਨੂੰ, ਦੇਂਗਾ ਤਾਂ ਹੈਗਾ।
ਤੂੰ ਪੰਚਾਇਤ ਛੱਡ ਯਾਰ, ਮੈਂ ਸਾਰੇ ਕਿਧਰੇ ਸਬੂਤ ਦੂੰਗਾ। ਤੂੰ ਗੱਲ ਕਿਹੜੀ ਕਰਦਾ ਬਾਈ?
ਆ ਜਾਣ ਦੇ ਮੇਰੇ ਸਾਲੇ ਨੂੰ ਅੱਜ ਘਰੇ।
ਮੈਂ ਤਾਂ ਤੈਨੂੰ ਆਪਦੇ ਕਰਕੇ ਦੱਸ ਗਿਆ, ਫਿਰ ਬੇਇੱਜ਼ਤੀ ਹੋਊਗੀ ਪਿੰਡ 'ਚ, ਕੋਈ ਫਾਇਦਾ ਨਹੀਂ ਹੋਣੀ, ਸਾਂਭ ਲੈ। ਉਹ ਤਾਂ ਜਾਗਰ ਨਾਲ ਫਿਰਦੀ ਐ ਨਜ਼ਾਰੇ ਲੁੱਟਦੀ।
ਉਹ ਬੇਇੱਜ਼ਤੀ ਤਾਂ ਬਾਈ ਹੁਣ ਹੋਏ ਗਈ ਜਦ।
ਚੱਲ ਚੰਗਾ ਬਾਈ, ਮੈਂ ਤਾਂ ਇੰਨੀ ਕਹਿਣ ਆਈ ਸੀ ਤੈਨੂੰ।
ਉਹ ਤਾਂ ਹੀ ਮੇਰੇ ਸਾਲੇ ਦੀ ਕੋਠੇ ਤੇ ਫੋਨ ਲੈ ਕੇ ਚੜਦੀ ਆ ਓਏ। ਆ ਜਾਣ ਦੇ ਮੇਰੇ ਸਾਲੀ ਨੂੰ ਅੱਜ ਘਰੇ, ਅੱਜ ਤਾਂ ਮਾਰੂ, ਅੱਜ ਨਹੀਂ ਛੱਡਦਾ ਮੇਰੇ ਸਾਲੇ ਦੀ ਨੂੰ। ਹਾਏ ਦੁਖੀ ਕਰ ਲਿਆ ਓ ਮੈਂ ਤਾਂ।
ਤੂੰ ਇੱਥੇ ਕਿਵੇਂ? ਕਿਤੇ ਨਹੀਂ। ਤੁਸੀਂ ਇੱਥੇ ਕਿਵੇਂ ਬੈਠੇ ਹੋ?
ਆਇਆ ਕੋਠੇ ਤੇ ਲੈ ਕੇ ਚੱਲਾਂ ਤੈਨੂੰ, ਉੱਥੇ ਰੇਂਜ ਬਹੁਤ ਆਂਦੀ ਐ। ਆਇਆ
ਨਹੀਂ ਨਹੀਂ, ਪਹਿਲਾਂ ਮੈਨੂੰ ਆਏ ਤਾਂ ਕੀ ਹੋ ਗਿਆ, ਕਾਹ ਤੋਂ?
ਆਇਆ ਤੈਨੂੰ ਦੱਸਦਾ ਕੋਈ ਨਾ, ਰੇਂਜ ਬਹੁਤ ਆਂਦੀ ਐ ਉੱਥੇ, ਆ ਜਾ।
ਨਾਲੇ ਨਹੀਂ, ਆਹ ਆਪਣਾ ਡੋਗਰ ਕਿਵੇਂ ਆਇਆ ਸੀ?
ਤੈਨੂੰ ਸਾਰਾ ਕੁਝ ਦੱਸੂ, ਆ ਤਾਂ ਜਾ ਤੇਰਾ।
ਮੈਨੂੰ ਦੱਸੋ ਤਾਂ ਸਹੀ, ਡੋਗਰ ਕਿਵੇਂ ਆਇਆ ਸੀ?
ਡੋਗਰ ਦੱਸ ਕੇ ਗਿਆ ਤੇਰੀਆਂ ਕਰਤੂਤਾਂ।
ਕਰਤੂਤਾਂ?
ਹਾਂ,
ਕੀ ਕਰਤੂਤਾਂ ਕਰਤੀਆਂ ਮੈਂ?
ਤੂੰ ਜਿਹੜਾ ਜਾਗਰ ਨੂੰ ਫੋਨ ਤੇ ਗੱਲਾਂ ਕਰਦੀ ਐ, ਆਇਆ ਤੇਰੀ ਰੇਂਜ ਉੱਤੇ ਫੜਾਣਾ ਮੈਂ, ਆ ਜਾ।
ਮੇਰੀ ਗੱਲ ਸੁਣੋ, ਗੱਲ ਸੁਣੋ ਪਹਿਲਾਂ ਮੇਰੀ। ਮੈਂ ਕੋਈ ਕਰਤੂਤ ਨਹੀਂ ਕੀਤੀ। ਉਹਨੇ ਨਾ ਮੇਰਾ ਹੱਥ ਆਏ ਜਿਵੇਂ ਤੁਸੀਂ ਫੜਿਆ ਹੋਇਆ ਆਏ ਫੜ ਲਿਆ ਸੀ ਭਰੇ ਬਾਜ਼ਾਰ 'ਚ, ਮੈਂ ਉਹਦੇ ਥੱਪੜ ਮਾਰਿਆ।
ਉਹ ਸੱਚੇ ਸੁੱਚੇ ਬੰਦੇ ਦੇ ਦੇਖ ਕੀ ਦੂਸਣ ਲਾਂਦੀ ਆ, ਹੁਣ ਨਹੀਂ ਮੈਂ ਤੇਰੇ ਝੂਠ ਚਾਂਦਾ।
ਕਮਾਲ ਹੋ ਗਈ ਤੁਹਾਡੀ, ਤੁਸੀਂ ਮੇਰੀ ਗੱਲ ਦਾ ਯਕੀਨ ਕਿਉਂ ਨਹੀਂ ਮੰਨਦੇ?
ਮੰਨਦੀ ਨਹੀਂ ਹਲੇ ਤੂੰ ਮੇਰੇ ਸਾਲੇ ਦੀ।
ਸਮਝਦਾ? ਮੇਰੀ ਗੱਲ ਸੁਣੋ, ਮੈਂ ਜਾਣ ਕੇ ਨਹੀਂ ਮਾਰਿਆ, ਜਾਣ ਕੇ ਨਹੀਂ ਮਾਰਿਆ, ਮੈਂ ਜਾਣ ਕੇ ਨਹੀਂ ਮਾਰਿਆ।
ਹਾਏ ਮਾਰਤਾ ਓਏ, ਹਾਏ ਹਾਏ ਮਾਰਤਾ ਓਏ, ਹਾਏ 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 ਓਏ।
ਗੱਲ ਸੁਣੋ ਮੇਰੀ। ਮਾਰਤਾ, ਮਾਰ ਹੀ ਦਿੰਨੀ ਆ। ਜਾਗਰ ਨੂੰ ਫੋਨ ਕਰਦੀ ਆ। ਜਾਗਰ ਨੂੰ ਫੋਨ ਕਰਦੀ ਆ, ਇਹਨੂੰ ਢੱਕ ਦਿੰਨੀ ਆ, ਕੋਈ ਦੇਖ ਵੀ ਨਾ ਲਵੇ। ਨਹੀਂ, ਫੋਨ ਫੋਨ ਰਸੋਈ 'ਚ ਹੈ। ਜਾਗਰਾ ਕਿੱਥੇ ਆ ਤੂੰ? ਤੈਨੂੰ 50 ਫੋਨ ਕਰਤੇ, ਤੈਨੂੰ ਆਏ ਨਹੀਂ ਹੈਗਾ ਮੈਂ ਫੋਨ ਚੱਕ ਲਾਂ। ਮੇਰੀ ਗੱਲ ਸੁਣ, ਛੇਤੀ ਤੋਂ ਪਹਿਲਾਂ ਘਰੇ ਆ ਜਾ, ਜੇ ਤੂੰ ਚਾਹਣਾ ਨਾ ਮੈਂ ਜਿਉਂਦੀ ਰਵਾਂ, ਬਸ ਆ ਜਾ। ਕੁਛ ਨਹੀਂ, ਬਸ ਆ ਜਾ ਛੇਤੀ, ਨਹੀਂ ਮੈਂ ਮਰ ਜੂ। ਨਾ ਆਹਾ ਹੱਥਾਂ ਨਾਲ ਮਾਰਦਾ ਸੀ ਨਾ ਮੈਨੂੰ ਇਹਨਾਂ ਨਾਲ, ਹੁਣ ਮਾਰ ਮਾਰ ਹੁਣ।
ਪਾਲੀ ਪਾਲੀ,
ਤੇਰੇ ਸਰਾਣੇ ਬੈਠੀ ਆ ਮੈਂ।
ਓਏ ਆ ਕੀ ਕਰਤਾ?
ਤੈਨੂੰ ਦੀਂਦਾ ਨਹੀਂ? ਮਾਰਤਾ ਮੈਨੂੰ।
ਓ ਤੇਰਾ ਦਿਮਾਗ ਸੱਟ ਹੈ ਕਿ ਨਾ? ਬੌਲੀ ਤਾਂ ਨਹੀਂ ਹੋ ਗਈ?
ਮੇਰੀ ਗੱਲ ਸੁਣ ਲੈ ਜਾਗਰਾ, ਤੇਰੇ ਵਾਸਤੇ ਕੀਤਾ ਮੈਂ ਸਾਰਾ ਕੁਝ, ਤੇਰੇ ਵਾਸਤੇ, ਤੈਥੋਂ ਤਾਂ ਕੁਝ ਹੋਇਆ ਨਹੀਂ। ਤੂੰ ਕਿੱਥੇ ਤਾਂ ਮੈਨੂੰ ਕਹਿਣਾ ਸੀ ਵੀ ਵਾਹ ਪਾਲੀ, ਕਿੰਨਾ ਸੋਹਣਾ ਕੰਮ ਕੀਤਾ, ਆਪਣੇ ਰਾਹ ਦਾ ਰੋੜਾ ਹਟ ਗਿਆ। ਕਿੱਥੇ ਤੂੰ ਮੈਨੂੰ ਕਹੀ ਜਾਂਦਾ ਵੀ ਆਹ ਕੀ ਕੀਤਾ।
ਓ ਸਾਰੀ ਉਮਰ ਬੌੜੀਏ ਜੇਲ੍ਹ 'ਚ ਸੜ ਜਾਗਾ। ਕੀ ਕਰਤਾ? ਤੇਰਾ ਦਿਮਾਗ ਸੈਂਟਰ 'ਚ ਵੀ ਐ। ਮੈਂ ਇੰਨੀ ਕੀ ਕਾਹਲੀ ਹੋ ਰਹੀ, ਤੈਨੂੰ ਕਹਿ ਦਾਂਗੇ ਦੀ ਮੈਂ ਤੈਨੂੰ ਆਪੇ ਲੈ ਜਾਊਂਗਾ। ਮਾੜਾ ਦਿਮਾਗ ਤੋਂ ਕੰਮ ਲੈ।
ਮੇਰੀ ਗੱਲ ਸੁਣ, ਹੁਣ ਤਾਂ ਇਹ ਮਰ ਗਿਆ। ਗੱਲ ਸੁਣ ਲੈ ਮੇਰੀ, ਮੇਰੀ ਗੱਲ ਸੁਣ ਲੈ ਜਾਗਰਾ, ਮੈਨੂੰ ਇੱਥੋਂ ਲੈ ਜਾ, ਨਹੀਂ ਤੈਨੂੰ ਪਤਾ ਹੈ, ਇਹਦੀ ਲੋਤ ਦੇ ਨਾਲ ਨਾਲ ਨਾ ਤੈਨੂੰ ਮੇਰੀ ਲੋਤ ਵੀ ਚੱਕਣੀ ਪਊਗੀ।
ਉਹ ਮੇਰੀ ਗੱਲ ਸੁਣ, ਉਹ ਮਾੜਾ ਦਿਮਾਗ ਠੀਕ ਕਰ। ਇਹਨੂੰ ਆਪਾਂ ਟਿਕਾਣੇ ਲਾਣ ਦੀ ਵਿਉਂਤਬੰਦੀ ਕਰਦੇ ਆ ਬਹਿ ਕੇ। ਮਾੜਾ ਠੰਡੇ ਦਿਮਾਗ ਨਾਲ ਸੋਚ। ਆ ਖੜੀ ਹੋ, ਬੋਲ ਮਰੀ ਨੇ, ਖੜੀ ਹੋ ਜਾ, ਖੜੀ ਹੋ, ਖੜੀ ਹੋ, ਖੜੀ ਹੋ।